ਦੇਖੋ ਬਾਈ ਕਿਆ ਘੈਂਟ ਚੀਜ਼ ਹੈ। ਤੇ ਆਹ ਸਿੰਪਲ ਸਟੀਅਰਿੰਗ ਹੈ ਬਾਈ, ਜਿਹੜਾ ਆਹ 750 ਹੈ, ਇਹ ਸਿੰਪਲ ਹੈ। ਇਹ ਵਾਲਾ ਪਾਵਰ ਸਟੀਅਰਿੰਗ ਦੇ ਵਿੱਚ ਆ। ਇਹ 15 ਮਾਡਲ ਹੈ ਜੀ। ਠੀਕ। ਲੋ ਬਾਈ, Sonalika ਵਾਲੇ ਵੀਰਾਂ ਕੋਲ ਇੱਕ ਟਰੈਕਟਰ ਆਇਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਬੱਚਾ ਟਰੈਕਟਰ, ਮਿੰਨੀ ਟਰੈਕਟਰ ਹੈ ਬਾਈ ਇਹ। ਗਾਰਡਨ ਗੂਡਨ ਵਾਸਤੇ, ਜਿੱਦਾਂ ਸਬਜ਼ੀ ਵਾਸਤੇ ਕਈ ਗੰਨੇ ਵਾਲੇ ਵੀ ਲੈਂਦੇ ਇਹਨੂੰ। ਤੇ ਗਾਰਡਨ ਟਰੈਕ DI 20 ਹੈ ਜੀ ਇਹ, ਜਮਾਂ ਹੀ ਛੋਟਾ ਜਿਹਾ ਟਰੈਕਟਰ ਆ। ਤੇ ਗੇਅਰ ਇਹਦੇ ਬਾਈ ਤਿੰਨ ਹੈ, 1 2 3, ਇੱਕ ਲੋ ਹਾਈ ਹੈ, ਇੱਕ ਇਹਦਾ PTO ਵਾਲਾ, ਠੀਕ ਹੈ ਜੀ। ਲੋ ਜੀ, ਪਿੱਛੋਂ ਵੀ ਦੇਖੋ। ਆਪਣੇ ਕੋਲ ਪਹਿਲਾਂ ਸੈਕਿੰਡ ਹੈਂਡ ਵੀ ਆਏ ਆ, ਆਪਣੇ ਦੋ ਤਿੰਨ ਦਿੱਤੇ ਹੋਏ ਨੇ ਟਰੈਕਟਰ ਇਹ। ਲੋ ਜੀ, ਤੇ ਬਾਈ ਦਊਗਾ ਆਪਾਂ ਨੂੰ ਜਾਣਕਾਰੀ ਥੋੜੀ ਬਹੁਤੀ। ਬਾਈ, ਕਿੰਨੇ HP ਦਾ ਟਰੈਕਟਰ ਇਹ?
20 HP ਹੈ ਜੀ।
20 ਹਾਰਸ ਪਾਵਰ ਆ, ਠੀਕ ਆ।
ਹਾਂਜੀ, 4x4 ਹੈ ਜੀ।
4x4 ਆ, ਠੀਕ ਹੈ ਜੀ। ਤੇ ਆਪਾਂ ਕਿਸੇ ਜ਼ਿਮੀਂਦਾਰ ਬੰਦੇ ਨੂੰ ਦੇਣਾ ਕਿ?
ਇਹ ਸਬਜ਼ੀ ਵਾਲਿਆਂ ਨੂੰ ਦੇਣਾ ਜੀ।
ਅੱਛਾ, ਸਬਜ਼ੀ ਵਾਸਤੇ ਲੈ ਕੇ ਜਾਣਾ, ਠੀਕ ਆ, ਠੀਕ ਆ।
ਬੈਂਗਣਾਂ ਦੀ ਖੇਤੀ ਕਰਦੇ ਆ।
ਠੀਕ ਆ।
ਬੈਂਗਣਾਂ ਦੇ ਬੂਟੇ ਵੱਢਣ ਦੀ ਲੋੜ ਨਹੀਂ, ਫਿਰ ਪਿੱਛੇ ਚ ਆਉਂਦਾ ਇਹ।
ਅੱਛਾ, ਵਿੱਚੇ ਮਤਲਬ ਕਿ ਆਹ ਗੱਬੇ ਜਾਣੀ ਕਿ ਵਿੱਚ ਬਾਹ ਬਾਹੀ ਕਰ ਦੇਣੀ।
ਉਹਦਾ 5 ਫੁੱਟ ਤੇ ਲਾਏ ਵੇ ਆ। ਹਾਂ,
ਠੀਕ ਹੈ, ਗੁੱਡ ਗੜਾਈ ਮੇਨ ਹੈ ਕਹਿਣ ਦਾ ਭਾਵ। ਮਿੱਟੀ ਚੜਾਉਣੀ ਉਹ ਵੀ ਚੜਾ ਦੇਣੀ, ਰੋਟਾਵੇਟਰ ਘੁਮਾ ਦੇਣਾ, ਫਾਲੇ ਮਾਰ ਦੇਣੇ, ਹਨਾ।
ਉਹ ਵੀ ਆ ਸਾਰਾ। ਹਾਂ,
ਠੀਕ ਆ। ਤੇ ਇਹਨਾਂ ਦੇ ਬਾਈ ਕੋਈ ਸਬਸਿਡੀ ਵਗੈਰਾ ਤਾਂ ਨਹੀਂ ਹੈਗੀ?
ਸਬਸਿਡੀ ਨਹੀਂ ਹੈ।
ਸਬਸਿਡੀ ਕੋਈ ਆਪਣੇ ਨਹੀਂ ਹੈਗੀ ਪੰਜਾਬ 'ਚ, ਉੱਧਰ ਹੈਗੀ ਹੋਰ ਹਿਮਾਚਲ 'ਚ ਹੈਗੀ ਆ।
ਹਿਮਾਚਲ ਚ ਮੈਂ ਕਿਹਾ ਹੈ ਸ਼ਾਇਦ।
ਠੀਕ ਆ, ਓਕੇ। ਸਲਾਂਸਰ ਬਾਈ ਬਾਹਰ ਕੱਢਿਆ ਵਾ ਇਹਦਾ, ਹਨਾ,
ਸਲਾਂਸਰ ਸਬਜ਼ੀਆਂ ਕਰਕੇ ਵੀ ਉਹ ਦਰਖਤਾਂ ਕੇ ਟੁੱਟਣ ਨਾ ਵੱਜ ਗਏ।
ਵੀ ਉੱਪਰ ਨੂੰ ਵੱਜੇ ਨਾ, ਹਨਾ, ਤਾਂ ਕਰਕੇ ਇਹਦਾ ਸਾਈਡ ਤੇ ਲਾਇਆ ਵਾ। ਠੀਕ ਆ,
ਉੱਪਰ ਨੂੰ ਕਰਨਾ ਉੱਪਰ ਨੂੰ ਵੀ ਹੋ ਜਾਣਾ, ਪਿੱਛੇ ਨੂੰ ਕਰਨਾ ਪਿੱਛੇ ਨੂੰ ਵੀ ਹੋ ਜਾਣਾ, ਸਾਰੇ ਆਪਸ਼ਨ ਹੈ ਇਹ ਚ।
ਠੀਕ ਆ। ਯਾਨੀ ਕਿ ਇੱਥੋਂ ਤੁਸੀਂ ਇਹਨੂੰ ਉਹ ਕਰ ਸਕਦੇ, ਘੁਮਾ ਸਕਦੇ ਆ।
ਹਾਂਜੀ ਹਾਂਜੀ,
ਠੀਕ ਆ। ਇੰਡੀਕੇਟਰ ਬਾਈ ਉੱਪਰੇ ਲਾਤੇ, ਹਨਾ।
ਇੰਡੀਕੇਟਰ ਉੱਪਰ ਹੈ।
ਲਾਈਟ ਵੀ ਬਾਈ ਐਨ ਵਧੀਆ, ਦੇਖ ਕਿੰਨੀ ਘੈਂਟ ਲਾਈਟ ਲਾਈਟ ਲਾਈਟ। ਠੀਕ ਆ। ਬਾਕੀ ਬਾਈ ਪਿੱਛੋਂ ਦੇਖ ਲਓ।
ਇਹਮਾ PTO ਲਈ ਦੋ ਆਪਸ਼ਨ ਆ, 1000 ਚੱਕਰ ਵੀ ਹੈ, 540 ਵੀ ਹੈ।
PTO ਦੇ ਦੋਨੇ ਹੀ ਕੱਢਦਾ, 1000 ਵੀ 540 ਵੀ।
ਹਾਂਜੀ ਹਾਂ, ਦੋਨੇ ਆਪਸ਼ਨ ਆ।
ਠੀਕ ਠੀਕ ਹੈ ਜੀ, ਠੀਕ ਆ। ਇੰਜਣ ਦਿਖਾਉਣੇ ਬਾਈ ਤੁਹਾਨੂੰ ਆਪਾਂ ਚੱਕ ਕੇ।
ਤਿੰਨ ਸਿਲੰਡਰ ਇੰਜਣ ਆ। ਇੱਥੋਂ ਵਿੱਚ ਪਰਨ ਪਰਨ ਪਰਨ
ਬਾਈ ਚੱਕੀ ਮਾੜਾ, ਚੱਕਿਓ ਮਾੜਾ ਜਿਹਾ। ਲਿਓ ਜੀ, ਲੋ ਜੀ ਬਾਈ, ਇੰਜਣ ਦੇਖੋ ਇਹਦਾ,
ਸਟਾਰਟ ਕਰਕੇ ਆਵਾਜ਼ ਦਿਖਾ ਦਿੰਦੇ ਆ।
ਤਿੰਨ ਸਿਲੰਡਰ ਬਾਈ। ਸਭ ਤੋਂ ਬੜੀ ਗੱਲ ਇਹਦੇ ਮਾਂ ਦੇਖੋ ਮਿਸਤੂਬਿਸ਼ੀ ਦਾ ਇੰਜਣ ਆਉਂਦਾ। ਜਿਹੜੇ ਮਿਸਤੂਬਿਸ਼ੀ ਇੰਜਣ ਹੈ ਬਾਈ, ਇਹ ਇੰਜਣ ਮਤਲਬ ਕਿ ਇਹ ਜਿਹੇ ਸਾਰੀ ਉਮਰ ਨਹੀਂ ਹਿੱਲਦੇ, ਜੇ ਇਹਨਾਂ ਦਾ ਮੇਨਟੇਨੈਂਸ ਵਧੀਆ, ਸਰਵਿਸ ਟਾਈਮ ਟੂ ਟਾਈਮ ਹੋਈ ਜਾਵੇ ਤਾਂ ਇੰਜਣ ਬਹੁਤ ਵਧੀਆ ਚੀਜ਼ ਹੈ ਇਹ। ਲੈ ਬਾਈ, ਬਾਈ ਹੀਟਰ ਲੱਗਿਆ ਮੈਨੂੰ, ਹੀਟਰ ਹੈ, ਠੀਕ ਹੈ ਬਾਈ। ਹੀਟਰ ਵਾਲਾ ਇੰਜਣ ਹੈ ਇਹ।
ਦੇਖੋ,
ਬੈਟਰੀ ਮਰਾਉਣ ਦੀ ਰੱਖੋ ਵੀ ਹੈ, ਯਾਨੀ ਕਿ ਬਿਲਕੁਲ ਛੋਟੀ ਜਿਹੀ ਜਗ੍ਹਾ 'ਤੇ ਬਸ ਜੋ ਵੀ ਕਰਿਆ ਵਾ, ਇੰਨੀ ਕੁ ਜਗ੍ਹਾ 'ਤੇ ਕਾਰਵਾਈ ਕਰੀ ਹੋਈ ਹੈ। ਆਵਾਜ਼ ਕਰੋ ਬਾਈ ਚੈੱਕ। ਲਓ ਜੀ, ਪੱਟੀ ਬਾਈ ਦਿਖਾ ਦੇ ਮਾੜਾ ਜਿਹਾ ਤੋੜ ਕੇ। ਗੇਅਰ ਵੀ ਅੱਲਾ। ਦੇਖੋ ਬਾਈ ਕਿਆ ਘੈਂਟ ਚੀਜ਼ ਹੈ।
ਫੋਰ ਵੀਲ ਵਿੱਚ ਬਾਈ ਜਿੱਦਾਂ ਪਾਣੀ ਪੂਣੀ ਵਿੱਚ ਕਈ ਵਾਰ ਚਲਾਉਣਾ ਜਾਂ ਹੋਰ ਪਿੱਛੇ ਕੋਈ ਚੀਜ਼ ਪਾਈ ਹੋਈ ਆ, ਉੱਥੇ ਫੋਰ ਵੀਲ ਫਿਰ ਜ਼ਿਆਦਾ ਵਧੀਆ ਰਹਿੰਦਾ। ਬਾਈ ਮੇਰੇ ਹਿਸਾਬ ਨਾਲ ਇਹ ਆਪਣੇ ਟਰੈਕਟਰ ਸਾਰੇ ਫੋਰ ਵੀਲ 'ਚ ਆਉਂਦੇ, ਟੂ 'ਚ ਤਾਂ ਨਹੀਂ ਆਉਂਦੇ?
ਟੂ 'ਚ ਨਹੀਂ ਚੱਲਦਾ।
ਆਉਂਦਾ ਏ?
ਹਾਂਜੀ, ਉਹ ਆਰਡਰ ਤੇ ਆਉਂਦਾ।
ਮੈਨੂੰ ਨਹੀਂ ਲੱਗਦਾ ਬਾਈ, ਆਰਡਰ ਤੇ ਬਣਾਉਣਾ ਪੈਂਦਾ। ਠੀਕ ਆ।
ਇਹਦਾ ਡਰਾਫਟ ਕੰਟਰੋਲ ਵੀ ਆ,
ਡਰਾਫਟ ਕੰਟਰੋਲ ਦਾ ਮਤਲਬ ਬਾਈ?
ਆਟੋਮੈਟਿਕਲੀ ਲਿਫਟ ਹੈ ਇਹਦੀ,
ਅੱਛਾ ਵੀ ਲਿਫਟ ਮਤਲਬ ਕਿ ਇਹਦੀ ਸੈਂਸਿੰਗ ਆਟੋਮੈਟਿਕ ਕਰੀ ਜਾਣੀ।
ਜਿੱਦਾਂ ਬੜੇ ਟਰੈਕਟਰਾਂ ਦੀ ਲਿਫਟ। ਹਾਂ ਹਾਂ,
ਠੀਕ ਆ, ਉਹੀ ਚੀਜ਼ ਆ। ਠੀਕ ਆ।
ਅੱਛਾ, ਡਿਸਟ੍ਰੀਬਿਊਟਰ ਵੀ ਲੱਗਿਆ ਪਿਆ ਸਿੰਗਲ।
ਡਿਸਟ੍ਰੀਬਿਊਟਰ, ਅੱਛਾ ਜੀ, ਠੀਕ ਆ। ਹਾਂ, ਸਿੰਗਲ ਡਿਸਟ੍ਰੀਬਿਊਟਰ ਆ ਬਾਈ, ਜਿੱਦਾਂ ਕੋਈ ਛੋਟੀ ਮੋਟੀ ਕੋਈ ਟਰਾਲੀ ਜਾਂ ਉਹ ਕਰਨਾ ਨਾ, ਉਹ ਵੀ ਹੈਗਾ ਆਪਸ਼ਨ। ਠੀਕ ਆ ਬਾਈ। ਤੇ ਬਾਕੀ ਬਾਈ ਆਏ ਆਪਾਂ ਨੇ ਪਹਿਲਾਂ ਵੇਚੇ ਵੀ ਹੈਗੇ ਆ, ਦੋ ਤਿੰਨ ਆਪਣੇ ਕੋਲ ਆਏ ਸੀ ਛੋਟੇ, ਉਹਦੇ ਬਾਅਦ ਚਲੋ ਆਪਾਂ ਨੂੰ ਤਾਂ ਬਹੁਤੀ ਨੌਲੇਜ ਹੈ ਨਹੀਂ, ਏਜੰਸੀ ਵਾਲਿਆਂ ਨੂੰ ਵੱਧ ਪਤਾ ਹੁੰਦਾ। ਬਾਈ ਇਹਦਾ ਰੇਟ ਕਿੰਨਾ ਕੁ ਐਸਟੀਮੇਟਡ ਜਾਂ?
4.25 ਤੇ ਉੱਪਰ ਹੋਊਗਾ ਜੀ।
ਉੱਪਰ ਆ। ਠੀਕ ਆ। ਬਾਕੀ ਬਾਈ ਹਰੇਕ ਏਰੀਆ ਦਾ ਅਲੱਗ-ਅਲੱਗ ਰੇਟ ਆ, ਹਰੇਕ ਡੀਲਰ ਦਾ ਏਰੀਆ ਦਾ, ਯਾਨੀ ਕਿ ਸਾਡਾ ਰੋਪੜ ਦਾ ਇਹ ਦੱਸਿਆ ਵੀ 4.25 ਦੇ ਨੇੜੇ ਤੇੜੇ ਜੇ ਰੇਟ ਆ ਬਸ।
ਅਲੱਗ ਅਲੱਗ ਰੇਟ।
ਠੀਕ ਆ, ਠੀਕ ਆ। Cool tech. ਬਾਕੀ ਬਾਈ ਜੇ ਕਿਸੇ ਨੇ ਵੀ ਕੋਈ ਵੀ Sonalika ਦਾ ਟਰੈਕਟਰ ਲੈਣਾ ਹੈ ਤਾਂ ਸਾਡੇ ਰੋਪੜ ਦੇ ਡੀਲਰਸ਼ਿਪ ਹੈ ਬਾਈ ਇਹਨਾਂ ਦੀ, ਬਹੁਤ ਸਾਰੀ ਵੀਡੀਓ ਮੈਂ ਪਾਉਂਦਾ ਰਹਿਣਾ ਬਾਈ ਇਹਨਾਂ ਦੀਆਂ ਵੀ, ਆਪਣੇ ਨਾਲ ਆ ਬਿਲਕੁਲ ਡੀਲਰਸ਼ਿਪ ਇਹਨਾਂ ਦੀ, ਤਾਂ ਉਰੇ ਆ ਕੇ ਟਰੈਕਟਰ ਦੇਖ ਸਕਦਾ ਜੀ। ਤੇ ਇਹਨਾਂ ਕੋਲ ਹੋਰ ਵੀ ਟਰੈਕਟਰ ਖੜ੍ਹੇ ਨੇ, ਬਾਕੀ ਤਾਂ ਸਾਰੇ ਤੁਹਾਨੂੰ ਦਿਖਾਏ ਹੋਏ ਆ। Sonalika 60 ਖੜਾ DI 4 cylinder engine ਵਾਲਾ। ਤੇ Sonalika ਦਾ ਬਾਈ ਸਾਰਿਆਂ ਨਾਲੋਂ ਯਾਨੀ ਕਿ ਵਧੀਆ ਟਰੈਕਟਰ ਮੰਨਿਆ ਗਿਆ ਹੁਣ ਤੱਕ ਇਹ, ਹਰੇਕ ਪੱਖ ਨੂੰ ਹਰੇਕ ਕੰਮ ਵਾਸਤੇ ਟਰੈਕਟਰ ਫਿੱਟ ਹੈ ਇਹ, ਜਿਹੜੇ ਮਰਜ਼ੀ ਕੰਮ 'ਤੇ ਚਲਾ ਲਓ, ਖੇਤੀਬਾੜੀ ਨੂੰ ਵੀ, ਟਰਾਲੀ 'ਤੇ ਵੀ।
ਸ਼ਟਲ ਗੇਅਰ
ਹਾਂ, ਸ਼ਟਲ ਗੇਅਰ ਹੈ, ਆਪਸ਼ਨਾਂ ਸਾਰੀਆਂ ਬਾਈ। ਟਰੈਕਟਰ ਬਾਈ ਜਿਹੜਾ 60 DI 50, ਯਾਨੀ ਕਿ ਸਾਰੇ ਪਾਸੇ ਨੂੰ ਫਿੱਟ ਹੈ ਟਰੈਕਟਰ, ਹਨਾ?
ਸਾਰੇ ਪਾਸੇ।
ਕਿਰਾਏ ਭਾੜੇ ਵਾਲੇ ਵੀ।
ਸੁਪਰ ਸੀਡਰ ਲਵਾ ਲਓ, ਕਮਰਸ਼ੀਅਲ ਕੰਮ ਕਰ ਲਓ।
ਹਾਂ ਹਾਂ, ਜਿੱਥੋਂ ਮਰਜ਼ੀ ਚਲਾ ਲਓ ਇਹਨਾਂ ਨੂੰ। ਠੀਕ ਆ। ਤੇ ਬਾਈ ਇੱਕ ਗੱਲ ਹੋਰ ਦੇਖੋ, ਆਹ ਬੋਰਡ ਲਾਇਆ ਵਾ ਬਾਈ, ਟਰੈਕਟਰ ਸਪੋਰਟ 'ਚ ਨੰਬਰ 1 ਹੈ, ਮਿਲ ਗਈ ਬਾਹਰ ਨੂੰ ਭੇਜਦੀ ਕੰਪਨੀ, ਪਹਿਲੇ ਨੰਬਰ 'ਤੇ ਆ ਗਈ ਹੈ।
ਹਾਂ ਹਾਂ
ਠੀਕ ਆ। ਟਰੈਕਟਰ ਬਾਈ ਵਿਕਦਾ ਵੀ ਯੂਪੀ ਏਰੀਏ 'ਚ, ਇੱਧਰੋਂ ਟਰੈਕਟਰ ਬਹੁਤ ਵਿਕ ਰਿਹਾ ਹੈ। ਤੇ ਦੇਖ ਲਓ ਬਾਈ, ਆਹ ਲਾਈ ਹੋਈ ਇਹਨਾਂ ਨੇ list, Bangladesh, Nepal, Myanmar, Algeria, Hungary, Sudan ਵਿੱਚ 2 ਨੰਬਰ ਤੇ, ਫਰਾਂਸ 2 ਵੀ। ਬਾਈ ਇੱਧਰ ਵੀ ਜਾ ਰਿਹਾ ਆਪਣਾ, ਮਤਲਬ ਯੂਰਪ ਕੰਟਰੀਆਂ 'ਚ ਵੀ?
ਹਾਂ, ਯੂਰਪ ਜਾ ਰਿਹਾ,
ਅੱਛਾ, ਉੱਥੇ ਵੀ, ਮਤਲਬ ਕਿ ਇੱਥੋਂ ਹੀ ਜਾਂਦਾ ਟਰੈਕਟਰ ਸਾਰਾ।
ਇੱਥੋਂ ਜਾਂਦਾ, ਇੱਥੋਂ ਇੱਥੇ ਕੰਟੇਨਰ 'ਚ ਪੈਕ ਹੋ ਕੇ ਜਾਂਦਾ
ਅੱਛਾ, ਕੰਟੇਨਰਾਂ 'ਚ ਪੈਕ ਹੋ ਗਿਆ, ਸਮਝ ਲਓ ਵੀ ਉੱਥੇ ਵੀ ਆਪਣਾ ਟਰੈਕਟਰ ਜਾ ਰਿਹਾ। ਦੱਖਣੀ ਅਫਰੀਕਾ 'ਚ, ਬੈਲਜੀਅਮ, ਪੁਰਤਗਾਲ ਵਿੱਚ ਨੰਬਰ 1। ਠੀਕ ਹੈ। ਤੇ ਬਾਈ ਆਪਣੇ ਥੋੜ੍ਹਾ ਜਿਹਾ ਪੰਜਾਬ ਵਿੱਚ ਵੀ ਚਲੋ ਟਰੈਕਟਰ ਵਧੀਆ ਵਿਕਦਾ, ਪਰ ਉੱਧਰ ਮੈਨੂੰ ਯੂਪੀ ਸਾਈਡ 'ਤੇ ਆਉਂਦੇ ਆ, ਉੱਥੇ ਬਾਈ ਹੋਰ ਕਹਿੰਦਾ ਕੋਈ ਟਰੈਕਟਰ ਹੀ ਨਹੀਂ ਹੈਗਾ, ਟਰੈਕਟਰ ਆਹੀ ਹੈ Sonalika ਹੀ ਜ਼ਿਆਦਾ ਲੋਕਾਂ ਕੋਲ।
ਬਹੁਤ ਜ਼ਿਆਦਾ।
ਠੀਕ ਹੈ। ਇੱਕ ਬਾਈ ਆਹ ਮਾਡਲ ਹੈ, ਇਹ ਦੂਆ ਹੈ ਨਾ,
ਇਹ ਉਹਦੇ 'ਚ ਟਾਈਗਰ ਚ।
ਅੱਛਾ, ਇਹ 'ਚ ਵੀ ਆਉਂਦਾ ਏ?
ਇਹ 26 ਆ। ਹਾਂ, 26 ਹੈ।
ਠੀਕ ਆ। ਇੱਕ ਬਾਈ Sonalika ਦੀ ਇੱਕ ਗੱਲ ਆ, ਮਾਡਲ ਬਹੁਤ ਜ਼ਿਆਦਾ ਹੈ। ਮਾਡਲ ਦਾ ਤੁਸੀਂ ਲਾ ਲਓ ਵੀ ਮੇਰੇ ਹਿਸਾਬ ਨਾਲ 30 ਤੋਂ ਪਲੱਸ ਮਾਡਲ ਹੋਣਗੇ, ਵੱਧ ਹੋਣਗੇ ਨਾ, ਮਾਡਲ ਬਹੁਤ ਹੈ।
ਵੱਧ। ਸਭ ਤੋਂ ਬੜਾ ਟਰੈਕਟਰ Sonalika ਦਾ 120 ਹਾਰਸ ਪਾਵਰ, 6 ਸਿਲੰਡਰ।
120 ਹਾਰਸ ਪਾਵਰ ਦਾ, 6 ਸਿਲੰਡਰ, ਠੀਕ ਆ। ਤੇ ਯਾਨੀ ਕਿ ਮਾਡਲ ਦਾ ਐਂ ਲਾ ਲਓ ਵੀ ਮਾੜੀ ਜਿਹੀ ਚੀਜ਼ ਦਾ ਚੇਂਜ ਕਰਕੇ ਮਾਡਲ ਚੇਂਜ ਹੋ ਜਾਂਦਾ ਇਹਦਾ ਹੈ ਬਾਈ। ਤੇ ਚਲੋ ਬਾਕੀ ਬਾਈ ਨਵੇਂ ਸਟਾਕ 'ਚ ਵੀ 4 ਟਰੈਕਟਰ ਖੜੇ ਨੇ। ਤੇ 2024 ਵਾਲੇ ਆ ਗਏ ਬਾਈ ਇਹ?
24 ਨੂੰ ਮਾਰ ਕੇ ਬਾਈ। ਹਾਂ, ਕੱਲ ਦੇਤਾ ਇੱਕ।
ਅੱਛਾ, ਕੱਲ ਦੇਤਾ, ਠੀਕ ਆ। ਇਹ ਤੋਂ ਇਲਾਵਾ ਇਹਨਾਂ ਕੋਲ ਸੈਕਿੰਡ ਹੈਂਡ ਟਰੈਕਟਰ ਵੀ ਖੜੇ ਨੇ ਬਾਈ ਦੋ ਤਿੰਨ, Sonalika ਹੀ ਖੜੇ ਇਹਨਾਂ ਕੋਲ, ਹੋਰ ਕੋਈ ਟਰੈਕਟਰ ਨਹੀਂ। Sonalika ਦੋ ਤਿੰਨ ਖੜੇ ਆ, ਜੇ ਕਿਸੇ ਨੇ ਕੋਈ ਚੱਲਦਾ ਲੈਣਾ ਤਾਂ ਉਹ ਵੀ ਲੈ ਸਕਦਾ ਬਾਈ ਇਹਨਾਂ ਤੋਂ। ਤੇ ਬਾਈ ਆਹ ਟਰੈਕਟਰ ਖੜੇ ਨੇ ਵੀਰਾਂ ਕੋਲ ਸੈਕਿੰਡ ਹੈਂਡ, Sonalika RX ਖੜਾ ਜੀ, ਮਾਈਲੇਜ ਮਾਸਟਰ ਸੁਪਰ 55 HP ਦੀ ਕੈਟਾਗਰੀ ਵਿੱਚ ਹੈ, 14 ਦੇ ਟਾਇਰ ਨੇ ਮਗਰਲੇ ਬਾਈ। ਤੇ ਟਰੈਕਟਰ ਵਧੀਆ ਹੈ ਨਾ, ਪੂਰਾ ਓਰੀਜਨਲ ਹੈ ਸਾਰੀ ਟਰੈਕਟਰ। ਤੇ ਇਹ ਵੀਰਾਂ ਦੇ ਜ਼ਿਆਦਾਤਰ ਜਿੱਦਾਂ ਦੱਸਿਆ ਵੀ ਇਹ ਵੀ ਵਿੱਚ ਕੱਟਦੇ ਨੇ ਟਰੈਕਟਰ, ਵਿੱਚ ਕੱਟੇ ਵੀ ਹੁੰਦੇ ਨੇ ਇਹਨਾਂ ਕੋਲ। ਆਹ ਲਓ ਜੀ, ਪਿੱਛੋਂ ਦੇਖੋ ਟਰੈਕਟਰ, PB07 number ਹੈ। ਤੇ ਇਹ ਤੋਂ ਇਲਾਵਾ ਇਹਨਾਂ ਕੋਲ ਇੱਕ ਹੋਰ ਖੜਾ Sonalika 2012 ਮਾਡਲ 750 ਆਹ ਖੜਾ ਜੀ, ਆ ਦੇਖੋ। ਇਹਦੇ ਟਾਇਰ ਹੈਗੇ ਆ ਅੱਧ ਨਾਲੋਂ ਉੱਪਰ, 65 60 65 ਪੈਸੇ ਟਾਇਰ ਹੋਣਗੇ ਸੀਟ ਦੇ। ਟਰੈਕਟਰ ਇਹ ਵੀ ਵਧੀਆ ਬਾਈ, ਸਾਫ ਸੁਥਰਾ ਐਨ। ਤੇ ਆਹ ਟਰੈਕਟਰ ਆ ਬਾਈ ਜਿਹੜਾ RX, ਇਹਦਾ ਜਾਣੀ ਕਿ ਸੁਪਰ ਮਾਈਲੇਜ, ਇਹਦਾ ਜਾਣੀ ਕਿ ਖਰਚਾ ਦੱਸਦੇ ਵੀ ਖਰਚਾ ਘੱਟ ਹੈ ਇਹਦਾ ਦੂਏ ਨਾਲੋਂ। ਤੇ ਜਿਹਨੇ ਵੀ ਬਾਈ ਦੇਖਣਾ ਹੋਇਆ ਟਰੈਕਟਰ, ਇਹਨਾਂ ਦੀ ਏਜੰਸੀ ਵਿੱਚ ਖੜਾ ਹੈ, ਆ ਕੇ ਦੇਖ ਸਕਦਾ ਹੈ। ਤੇ 55 HP ਦੀ ਕੈਟਾਗਰੀ ਵਿੱਚ ਆ ਜਾਂਦਾ ਇਹ, ਠੀਕ ਆ ਜੀ। ਬਸ ਇਹਦਾ ਸ਼ੋਅ ਦਾ ਹੀ ਫਰਕ ਹੈ, ਇਹਦੀ ਸ਼ੋਅ ਇਹਨੂੰ ਕੋਈ ਮਿੱਡੀ ਸ਼ੋਅ ਵਾਲੇ ਕਹਿ ਦਿੰਦੇ ਆ, RX ਗੋਲ ਸ਼ੋਅ ਆ, ਇਹ ਜਾਣੀ ਕਿ ਸਿੱਧੀ ਸ਼ੋਅ ਵਾਲੇ ਆ। ਤੇ ਬਾਕੀ ਬਾਈ ਗੱਲ ਕਰੀਏ ਇਹਦੇ ਰੇਟ ਦੀ, ਤਾਂ ਆਪਾਂ ਇਹਦਾ ਨੰਬਰ ਤੁਹਾਨੂੰ ਸਕਰੀਨ 'ਤੇ ਦਿਖਾ ਦਿੰਦੇ ਆ, ਉਹ ਨੰਬਰ 'ਤੇ ਜਾ ਕੇ ਇਹਨਾਂ ਨਾਲ ਕਾਲ ਕਰ ਲਿਓ, ਗੱਲਬਾਤ ਕਰ ਲਿਓ, ਠੀਕ ਹੈ ਜੀ। ਉਹ ਤੁਹਾਨੂੰ ਰੇਟ ਰੂਟ ਸਾਰਾ ਕੁਝ ਦੱਸ ਦੇਣਗੇ ਕੀ ਹਿਸਾਬ ਕਿਤਾਬ ਹੈ। ਤੇ ਜਿੱਦਾਂ ਹੁਣ ਗਾਹਾਂ ਤੂੜੀ ਵਾਲਾ ਸੀਜ਼ਨ ਆ ਗਿਆ ਬਾਈ ਰੀਪਰਾਂ ਦਾ, ਉਹਦੇ 'ਤੇ ਵਧੀਆ ਚੱਲਦੇ ਨੇ ਟਰੈਕਟਰ ਇਹ। ਕਿਸੇ ਨੇ ਲੈਣਾ ਹੈ ਕੰਮ ਸਾਰਨ ਵਾਸਤੇ, ਸੀਜ਼ਨ ਲਾਉਣਾ ਹੈ ਤਾਂ ਟਰੈਕਟਰ ਮਾੜੇ ਨਹੀਂ ਹੈਗੇ। ਤੇ ਆਹ ਸਿੰਪਲ ਸਟੀਅਰਿੰਗ ਹੈ ਬਾਈ ਜਿਹੜਾ ਆਹ 750 ਹੈ, ਇਹ ਸਿੰਪਲ ਹੈ, ਇਹ ਵਾਲਾ ਪਾਵਰ ਸਟੀਅਰਿੰਗ ਦੇ ਵਿੱਚ ਆ। ਇਹ 15 ਮਾਡਲ ਹੈ ਜੀ, ਠੀਕ ਹੈ। ਤੇ ਇਹਨੂੰ ਬੰਪਰ ਨਹੀਂ ਹੈਗਾ, ਇਹਨੂੰ ਮੂਹਰੇ ਆਹ ਚੁੱਲ੍ਹਾ ਜੀ ਲੱਗਿਆ ਹੋਇਆ। ਤੇ ਇੱਕ ਇਹਨਾਂ ਕੋਲ ਹੋਰ ਸੀਗਾ MM 60, ਉਹ ਇਹਨਾਂ ਨੇ ਕੱਲ੍ਹ ਦੇ ਦਿੱਤਾ, ਇਹਨਾਂ ਕੋਲ ਆਹੀ ਰਹਿ ਗਿਆ ਇੱਕ ਫਿਲਹਾਲ। ਤੇ ਬਾਕੀ ਆਪਣੇ ਕੋਲ ਵੀ ਬਾਈ ਟਰੈਕਟਰ ਖੜ੍ਹੇ ਆ, 9500 9000 ਆਇਆ ਆਪਣੇ ਕੋਲ ਇੱਕ, ਆਪਣੇ ਕੋਲ ਫਾਰਮ ਟਰੈਕ 60 ਆਇਆ, ਟਰੈਕਟਰ ਕਈ ਆਏ ਆ। ਉਹ ਨੰਬਰ ਆ ਵੀ ਇਹਨਾਂ ਦਾ, ਦੇਖੋ ਨੰਬਰ ਸਕਰੀਨ 'ਤੇ ਦਿਖਾ ਦਿੰਦੇ ਆ, 98158 43628, ਇਹ ਨੰਬਰ 'ਤੇ ਬਾਈ ਇਹਨਾਂ ਨਾਲ ਗੱਲਬਾਤ ਕਰਕੇ ਟਰੈਕਟਰ ਦੇਖ ਸਕਦਾ ਹੈ। ਤੇ ਆਪਣੇ ਕੋਲ ਵੀ ਟਰੈਕਟਰਾਂ ਦਾ ਬਾਈ ਸਟਾਕ ਖੜਾ ਏ।
ਆਹ ਦੇਖ ਲਓ ਜੀ, ਆਹ ਟਰੈਕਟਰ ਖੜ੍ਹੇ ਨੇ ਆਪਣੇ ਕੋਲ, ਅਜੇ ਕੱਢੇ ਨਹੀਂ ਹੈਗੇ ਕਈ ਟਰੈਕਟਰ ਉੱਧਰ ਉੱਧਰ ਖੜ੍ਹੇ ਆ ਆਪਣੇ ਕੋਲ। ਆਪਣੇ ਕੋਲ 2014 ਮਾਡਲ ਖੜ੍ਹਾ 9500। ਇਹਦੀ ਥੋੜ੍ਹੀ ਜਿਹੀ ਬੈਟਰੀ ਡਾਊਨ ਸੀ, ਬੈਟਰੀ ਲਿਆ ਕੇ ਰੱਖੀ ਇਹਦੇ 'ਤੇ, ਕਿਉਂਕਿ ਬਾਈ ਸਿਆਲ ਦੇ ਦਿਨ ਆ, ਬੈਟਰੀਆਂ ਛੇਤੀ ਡਾਊਨ ਹੋ ਜਾਂਦੀਆਂ ਨੇ, ਤਾਂ ਕਰਕੇ ਫਿਰ ਆਪਾਂ ਨੇ ਇਹਦੇ 'ਤੇ ਨਵੀਂ ਉਹ ਲਾਤੀ ਬੈਟਰੀ ਲਿਆ ਕੇ। ਬਾਕੀ ਟਰੈਕਟਰ ਵਧੀਆ ਵੀ ਸਾਰਾ ਓਕੇ ਐਨ, 16 ਦੇ ਟਾਇਰ ਆ, ਨਾਲ ਦੇ ਟਾਇਰ ਨੇ ਬਾਈ। ਸਾਰਾ ਟਰੈਕਟਰ ਆਲ ਓਰੀਜਨਲ ਆ ਬਾਈ, ਸਾਰਾ ਹੀ ਟੋਟਲੀ, ਕਿਸੇ ਪਾਸੇ ਦੇ ਟਰੈਕਟਰ ਨੂੰ ਚਾਬੀ ਨਹੀਂ ਲੱਗੀ ਹੋਈ, ਓਰੀਜਨਲ ਚੱਲਿਆ ਹੋਇਆ 2000 ਘੰਟੇ ਟਰੈਕਟਰ। ਜ਼ਿਮੀਂਦਾਰ ਵੀਰ ਕੋਲ ਦੇ ਟਰੈਕਟਰ ਆਇਆ ਵਾ। ਜੇ ਕਿਸੇ ਨੇ ਵੀ ਦੇਖਣਾ ਵੀ ਬਾਈ ਤਾਂ ਆ ਕੇ ਆਪਣੇ ਕੋਲ ਰੋਪੜ ਆ ਕੇ ਦੇਖ ਸਕਦਾ। ਅਤੇ ਬਾਕੀ ਹੋਰ ਵੀ ਟਰੈਕਟਰ ਖੜ੍ਹੇ ਨੇ ਆਪਣੇ ਕੋਲ, ਹੋਰ ਟਰੈਕਟਰ ਲੈਣਾ ਤਾਂ ਹੋਰ ਟਰੈਕਟਰ ਵੀ ਆ ਕੇ ਦੇਖ ਸਕਦਾ ਬਾਈ। ਗੱਲ ਕਰੀਏ ਇਹਦੇ ਰੇਟ ਦੀ ਬਾਈ, ਇਹਦਾ ਹੈਗਾ ਇਹ 4,30,000 ਰੁਪਈਆ ਇਹਦੀ ਡਿਮਾਂਡ ਹੈ। ਬਾਕੀ ਦਾ ਰੇਟ ਮੌਕੇ 'ਤੇ ਬਾਈ ਹੋ ਜਾਊਗਾ ਵੱਧ ਘੱਟ, ਠੀਕ ਹੈ। ਜੇ ਕਿਸੇ ਨੇ ਕੋਈ ਵਿੱਚ ਟਰੈਕਟਰ ਦੇਣਾ ਤਾਂ ਉਹ ਵੀ ਰੱਖ ਲਾਂਗੇ ਆਪਾਂ। ਆਪਣੇ ਟਰੈਕਟਰ ਦੀਆਂ ਫੋਟੋ ਵੀਡੀਓ ਪਾ ਦਿਓ, ਨਾਲ ਵਾਧਾ ਘਾਟਾ ਕਰ ਲਾਂਗੇ। ਅਤੇ ਸਵਰਾਜ ਖੜ੍ਹਾ 21 ਮਾਡਲ ਟਰੈਕਟਰ, ਕਈ ਖੜ੍ਹੇ ਨੇ ਬਾਈ, ਜੇ ਹੁਣ ਵੀਡੀਓ ਦਿਖਾਏ ਤਾਂ ਲੰਬੀ ਹੋ ਜਾਣੀ ਵੀਡੀਓ ਆਪਣੀ। ਅਤੇ ਚਲੋ ਠੀਕ ਹੈ ਜੀ, ਵੀਡੀਓ ਨੂੰ ਕਰਦੇ ਹਾਂ ਖਤਮ। ਜੇ ਕਿਸੇ ਮੇਰੇ ਵੀਰ ਨੇ ਕੋਈ ਸਿੱਧਾ ਟਰੈਕਟਰ ਵੇਚਣਾ ਹੁੰਦਾ ਤਾਂ ਉਹ ਵੀ ਕੰਟੈਕਟ ਕਰ ਸਕਦਾ ਬਾਈ। ਉਹ ਵੀ ਮੇਰੇ ਵੀਰ ਆਪਣੇ ਨੂੰ ਬੇਨਤੀ ਹੈ ਵੀ ਆਪਣੇ ਟਰੈਕਟਰ ਦੀਆਂ ਫੋਟੋ ਵੀਡੀਓ ਸੈਂਡ ਕਰ ਦਿਆ ਕਰੋ। ਬਾਕੀ ਜੇ ਕਿਸੇ ਨੇ ਨਵਾਂ ਇੰਡੋ ਫਾਰਮ ਟਰੈਕਟਰ ਲੈਣਾ ਤਾਂ ਉਹ ਵੀ ਜ਼ਰੂਰ ਦੱਸਿਓ। ਅਤੇ ਰੇਟ ਸਭ ਨੂੰ ਪਤਾ ਹੀ, ਇੰਡੋ ਫਾਰਮ ਆਪਣੇ ਕੋਲ ਸਾਰੇ HP ਵਾਲੇ ਛੋਟੇ ਅਤੇ ਬੜਾ ਸਾਰੇ ਟਰੈਕਟਰ ਖੜ੍ਹੇ ਹੁੰਦੇ ਨੇ। ਅਤੇ ਜੇ ਕਿਸੇ ਨੇ ਕੋਈ ਬੜਾ ਲੈਣਾ ਤਾਂ ਆਪਾਂ ਆਰਡਰ 'ਤੇ ਮੰਗਾ ਕੇ ਦੇ ਦਾਂਗੇ ਆਪਾਂ ਟਰੈਕਟਰ ਵੀਰੇ। ਅਤੇ ਚਲੋ ਠੀਕ ਹੈ ਜੀ, ਵੀਡੀਓ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ ਬਾਈ ਚੈਨਲ ਨੂੰ, ਅਤੇ ਚੈਨਲ ਨੂੰ ਵੀ ਕਰ ਦਿਆ ਕਰੋ ਸਬਸਕ੍ਰਾਈਬ। ਅਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।